A S I Harish Kumar, incharge P O staff Amritsar ਵੱਲੋਂ ਆਪਣੀ ਟੀਮ ਨਾਲ ਮਿਲ ਕੇ ਭਗੌੜੇ ਦੋਸ਼ੀ ਗੁਰਸਾਹਿਬ ਸਿੰਘ ਉਰਫ ਗੁੱਲੂ, ਪੁੱਤਰ ਹਰਜਿੰਦਰ ਸਿੰਘ, ਵਾਸੀ ਪੱਤੀ ਧੀਰਕੀ, ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਨੂੰ ਮਾਣਯੋਗ ਅਦਾਲਤ ਵੱਲੋਂ ਪੀਓ ਕਰਾਰ ਕੀਤਾ ਗਿਆ ਹੈ।
ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਇੱਕ ਪੀਓ ਅਰੈਸਟ ਕੀਤਾ, ਜਿਹੜਾ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਜੀਪੀਐਸ ਭੁੱਲਰ I P S, Commissioner of Police Amritsar City ਤੇ ਸਰਦਾਰ R P S Sidhu P P S, D C P Investigation Amritsar City ਤੇ ਸਰਦਾਰ ਅ, ਜਗਵਿੰਦਰ ਸਿੰਘ P P S, A D C P Investigation Amritsar City ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜਾ ਪੀਓ ਅਰੈਸਟ ਕੀਤਾ, ਉਹਦੀ ਡਿਟੇਲ ਜਿਹੜੀ ਇਸ ਪ੍ਰਕਾਰ ਹੈ ਜੀ। ਉਹ ਉਹਦਾ ਨਾਮ ਹੈ ਜੀ ਗੁਰਸੇਵਕ ਏਲੀਅਸ ਗੁੱਲਾ, ਸਨ of Harjinder Singh, R O ਪੱਤੀ ਧੀਰਤੀ, ਪਿੰਡ ਵਰਪਾਲ, ਪੀ ਐਸ ਚਾਟੀਵਿੰਡ, ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਜੀ। ਇਹਦੇ ਅਗੇਂਸਟ ਥਾਣਾ ਸੀ ਡੀ ਦੇ ਵਿੱਚ ਮੁਕੱਦਮਾ ਨੰਬਰ ਇੱਕ ਸੌ ਅਠਾਸੀ ਡੇਟਡ ਪੱਚੀ ਬਾਰਾਂ ਦੋ ਹਜ਼ਾਰ ਅਠਾਰਾਂ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ ਆਈਪੀਸੀ, ਪੀਐਸ ਸੀ ਡਿਵੀਜ਼ਨ ਚੋਰੀ ਦਾ ਮੁਕੱਦਮਾ ਦਰਜ ਹੈ ਜੀ, ਜਿਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਜੀ ਦਸ ਚਾਰ ਦੋ ਹਜ਼ਾਰ ਚੌਵੀ। ਤੇ ਇਹ ਬਾਅਦ ਅਦਾਲਤ ਸ਼੍ਰੀ ਪ੍ਰਿਯੰਕਾ ਸ਼ਰਮਾ ਮੈਡਮ ਨੇ ਜੇਐਮਐਫਸੀ ਦੀ ਕੋਰਟ, ਉਹਦੇ ਵਿੱਚੋਂ ਪੀਓ ਹੋ ਚੁੱਕਾ ਸੀ ਤੇ ਜਿਹਨੂੰ ਅਸੀਂ ਮੁਖਬਰ ਖਾਸ ਦੀ ਇਤਲਾਹ ਤੇ ਅੱਜ ਅਰੈਸਟ ਕੀਤਾ। ਅੱਗੇ ਵੀ ਰੀਅਲ ਦੋ ਵਾਰੀ ਰੇਡ ਕੀਤਾ, ਨਿਕਲ ਜਾਂਦਾ ਰਿਹਾ ਜੀ ਤੇ ਅੱਜ ਇਹਨੂੰ ਸਵੇਰੇ ਲੈ ਕੇ ਆਏ, ਸਾਡੇ ਮੁਖਬਰ ਨੇ ਇਤਲਾਹ ਦਿੱਤੀ ਸੀ।
ਸਰ, ਇਹ ਕਾਹਦੇ ਕੇਸ ਵਿੱਚ ਹੈਗਾ ਸੀ?
ਇਹ ਚੋਰੀ ਦਾ ਮੁਕੱਦਮਾ ਜੀ ਇੱਥੇ।
ਸਰ, ਇਹ ਇਕੱਲਾ ਸੀ, ਇਹਦੇ ਨਾਲ ਵੀ ਹੋਰ ਵੀ ਸਾਥੀ ਹੈ?
ਨਹੀਂ, ਹੋਰ ਵੀ ਇਹਦੇ ਨਾਲ ਇੱਕ ਬ- ਬੰਦਾ ਕੇਸ ਵਾਰ ਹੈਗਾ, ਉਹ ਅਰੈਸਟ ਕਰਨਾ ਬਾਕੀ, ਉਹ ਵੀ ਕਰ ਲਾਂਗੇ।
ਤੇ ਸਰ, ਕੋਈ ਨਸ਼ੇ ਵਗੈਰਾ ਦੀ?
ਨਹੀਂ, ਨਸ਼ੇ ਦਾ ਨਹੀਂ ਹੈ।